ਕਿਵੇਂ ਆ ਵਰਿੰਦਰਾ?
ਠੀਕ ਆ, ਠੀਕ ਆ। ਲਾਡੀ, ਕਿਵੇਂ ਆ?
ਠੀਕ ਆ, ਹੋਰ ਸੁਣਾ, ਕਿਵੇਂ, ਠੀਕ ਆ?
ਬਾ ਵਧੀਆ, ਠੀਕ ਠਾਕ ਆ। ਕੀ ਬਣਾਈ ਜਾਨਾ?
ਕੁਛ ਨਹੀਂ ਯਾਰ, ਸਪਰੇਅ ਕਰਕੇ ਹਟੇ ਸੀਗੇ ਸਵੇਰ ਦੇ ਯਾਰ, ਹੁਣ ਹਟਿਆ।
ਅੱਛਾ, ਸਪਰੇਅ ਕਰਕੇ ਹਟੇ ਆ?
ਹਾਂ, ਬਾਸਮਤੀ ਚ ਸਪਰੇਅ ਕਰਤੀ ਯਾਰ, ਗਰਮੀ ਬਹੁਤ ਜ਼ਿਆਦਾ ਇੱਕ।
ਕਰਤੀ ਸਪਰੇਅ? ਠੀਕ ਆ, ਗਰਮੀ ਤਾਂ ਆਈ ਆ, ਮੌਸਮ ਗਰਮ ਜ਼ਿਆਦੇ ਯਾਰ ਕੀ ਵਾਰ ਹਨਾ।
ਹੂੰ, ਸਹੀ ਗੱਲ।
ਹੁਣ ਥੋੜੀ ਗਰਮੀ ਵੱਧ ਆ।
ਹੂੰ। ਵਰਿੰਦਰ, ਇੱਕ ਗੱਲ ਦੱਸ ਯਾਰ ਮੈਨੂੰ।
ਹਾਂ ਹਾਂ, ਪੁੱਛ।
ਆਪਾਂ ਯਾਰ ਘੱਟਾ ਛਾਨੀ ਜਾਂਦੇ ਆ ਸਾਰੀ ਉਮਰ, ਆਪਾਂ ਵੀ ਕਿਤੇ ਅਮੀਰ ਅਮੂਰ ਹੋਵਾਂਗੇ, ਗੱਡੀਆਂ ਗੁੱਡੀਆਂ ਚੰਗੀਆਂ 'ਚ ਘੁੰਮਾਂਗੇ, ਜ਼ਿੰਦਗੀ ਸੌਖੀ ਜਿਹੀ ਲੰਘੂ, ਵਿਹਲੇ ਰਵਾਂਗੇ, ਕਿਹੜਾ ਵੀ ਚੰਗਾ ਘਰ ਬਾਰ ਆਏ ਜੋ ਵੀ ਬੋਲਟ ਬਾਲਟ ਲੱਲਾ ਬੱਲਾ, ਤੇ ਇਹ ਆਪਾਂ ਵੀ ਹੋਵਾਂਗੇ ਯਾਰ ਕਿਤੇ ਗਾ।
ਹਾਂ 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 ਹਾਂ। ਨਹੀਂ, ਤੂੰ ਮਨ ਕਿਹੜੀ ਕਿਵੇਂ ਅਮੀਰੀ ਸਮਝਦਾ ਬਈ? ਮੰਨ ਕੇ ਚੱਲ ਗੱਡੀਆਂ ਲੈ ਲਈਆਂ, ਬੋਲਟ ਲੈ ਲਏ ਹਨਾ, ਘੁੰਮ ਫਿਰ ਲਏ, ਇਹ ਗੱਲ ਨੂੰ ਅਮੀਰੀ ਸਮਝਦਾ?
ਹੂੰ।
ਨਹੀਂ, ਅਸਲ ਵਿੱਚ ਯਾਰ ਇਹ ਗੱਲ ਅਮੀਰੀ ਨਹੀਂ ਹੁੰਦੀ ਕਿ ਵੀ ਆਪਾਂ ਇੱਥੇ ਦੇਖ ਲੈਂਦੇ ਆ ਘੁੰਮਦੇ ਫਿਰਦੇ ਲੋਕੀ ਹਨਾ, ਗੱਡੀਆਂ ਲੈ ਲੈਂਦੇ ਆ, ਹਾਰਲੇ ਲੈ ਲੈਂਦੇ ਆ, ਇੱਧਰ ਜਾਵੜੇ ਉੱਧਰ ਜਾਵੜੇ, ਇਹ ਅਮੀਰੀ ਨਹੀਂ ਹੁੰਦੀ ਗੀ।
ਹੂੰ।
ਇਹ ਤਾਂ ਕੁਝ ਕੁ ਸਮੇਂ ਦੀ ਅਮੀਰੀ ਆ। ਅਮੀਰੀ ਉਹ ਹੁੰਦੀ ਆ ਜਦੋਂ ਆਪਾਂ ਮੰਨ ਕੇ ਚੱਲ ਸਾਰਾ ਟੱਬਰ ਇਕੱਠਾ ਰਵੇ, ਘਰੇ ਤੰਦਰੁਸਤੀ ਹੋਵੇ।
ਹੂੰ। ਹੂੰ।
ਇਹ ਅਮੀਰੀ ਹੁੰਦੀ ਆ ਵੀ ਆਪਣਾ ਸਾਰਾ ਟੱਬਰ ਇੱਕ ਥਾਂ ਰਵੇ, ਘਰੇ ਤੰਦਰੁਸਤੀ ਰਵੇ, ਬਿਮਾਰੀ ਤੋਂ ਬਚਤ ਰਵੇ, ਸਾਰੇ ਟੱਬਰ ਦਾ ਏਕਾ ਹੋਵੇ, ਇਹ ਅਮੀਰੀ ਹੁੰਦੀ ਆ।
ਹੂੰ।
ਤੂੰ ਅਮੀਰੀ ਸਮਝੀ ਆ ਨਾ ਬਈ ਆਪਣਾ ਗੱਡੀਆਂ ਤੇ ਘੁੰਮਦੇ ਹੋਈਏ ਤੇ ਹਾਰਲੇ ਹੋਈਏ, ਉਧਰ ਆਪਾਂ ਗੱਡੀਆਂ ਤੇ ਘੁੰਮਦੇ ਰਹੀਏ, ਘਰੇ ਆਪਣੇ ਮੰਨ ਕੇ ਚੱਲ ਬਣਦੀ ਨਾ ਹੋਵੇ ਜਾਂ ਘਰੇ ਲੜਾਈ ਹੋਵੇ, ਤੇ ਫਿਰ ਉਹਦਾ ਕੀ ਫਾਇਦਾ? ਅਮੀਰੀ ਇਹ ਹੁੰਦੀ ਆ ਬਈ ਚੱਲ ਆਪਾਂ ਘਰੇ ਤੰਦਰੁਸਤ ਆ, ਕੋਈ ਬਿਮਾਰੀ ਨਹੀਂ, ਬਿਮਾਰੀ ਤੋਂ ਰਹਿਤ ਆ, ਘਰ ਦੇ ਜੀਆਂ ਦੀ ਇੱਕ ਥਾਂ ਬਣਦੀ ਆ, ਇੱਕ ਘਰੇ ਰਹਿੰਦੇ ਆ। ਕਈ ਵਾਰ ਹੁਣ ਆਪਣਾ ਟੱਬਰ ਅੱਡੋ ਅੱਡੀ ਵੰਡਿਆ ਜਾਂਦਾ, ਕੋਈ ਬਾਹਰ ਉੱਠ ਜਾਂਦਾ, ਕੋਈ ਇੱਥੇ। ਹੁਣ ਆਪਣੇ ਦੇਖਣ ਚ ਆਇਆ ਬਈ ਆਪਣੇ ਜਵਾਕ ਆਪਾਂ ਬਾਹਰ ਭੇਜਤੇ ਆ ਹਨਾ, ਤੇ ਜਵਾਕ ਬਾਹਰ ਬੈਠੇ ਆ, ਮਾਂ ਪਿਓ ਇੱਥੇ ਬੈਠਾ, ਉਹ ਅਮੀਰੀ ਕਾਹਦੀ ਆ ਬਈ ਆਪਾਂ ਇੱਥੇ ਜੇ ਆਪਣਾ ਕਈ ਵਾਰੀ ਇਹੋ ਜਿਹੇ ਹਾਲਾਤ ਵੀ ਆ ਬਈ ਆਪਣਾ ਮਾਂ ਪਿਓ ਦਵਾਈ ਨੂੰ ਵੀ ਤਰਸਦਾ ਹੁੰਦਾ ਵੀ ਜਵਾਕ ਬਾਹਰ ਜਾ ਵੜਦੇ ਆ ਹਨਾ, ਇਹ ਅਮੀਰੀ ਹੁੰਦੀ ਆ।
ਹੂੰ। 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 ਵੀ ਯਾਰ ਮੈਂ ਤਾਂ ਇਹ ਗੱਲ ਨੂੰ ਅਮੀਰੀ ਸਮਝੀ ਜਾਂਦਾ ਸੀ ਯਾਰ, ਵੀ ਜਿਹਦੇ ਕੋਲੇ ਚੰਗੀਆਂ ਗੱਡੀਆਂ, ਚੰਗਾ ਘਰ ਬਾਰ ਆ, ਖੁੱਲ੍ਹਾ ਪੈਸਾ, ਉਹ ਬੰਦਾ ਅਮੀਰ ਆਗਾ।
ਇਹ ਜਿਹੜਾ ਯਾਰ ਜਿਵੇਂ ਆ ਇਹ ਆਪਾਂ ਸੋਚਦਾ ਵੀ ਕੁਝ ਕੁ ਬੰਦੇ ਹੀ ਹੁੰਦੇ ਆ ਜਿਹਦੇ ਕੋਲ ਸਾਰਾ ਕੁਛ ਹੀ ਹੋਵੇ, ਪੈਸਾ ਵੀ ਹੋਵੇ, ਘਰੇ ਵੀ ਬਈ ਸਾਰਾ ਕੁਛ ਹੋਵੇ। ਇਹ ਕੁਝ ਕੁ ਬੰਦੇ ਹੀ ਹੁੰਦੇ ਆ ਵਿਰਲੇ ਬਈ ਜਿਹਨੇ ਕੋਲ ਸਾਰੀ ਚੀਜ਼ ਮਿਲ ਜੇ, ਤੇ ਸਾਰੀ ਚੀਜ਼ ਮਿਲਣੀ ਬਹੁਤ ਔਖੀ। ਹੁਣ ਕਈਆਂ ਨੂੰ ਬੰਦਿਆਂ ਨੂੰ ਆਪਣਾ ਗੱਡੀਆਂ ਕਾਰਾਂ ਮਿਲ ਜਾਂਦੀਆਂ, ਕੋਠੀਆਂ ਮਿਲ ਜਾਂਦੀਆਂ, ਵਧੀਆ ਤਕੜਾ ਕਾਰੋਬਾਰ ਬਣ ਜਾਂਦਾ, ਪਰ ਉਹ ਘਰ ਵਾਲੀ ਬੈਕਗਰਾਉਂਡ ਤੋਂ ਸੁਖੀ ਨਹੀਂ ਹੁੰਦੇ। ਕਈ ਬੰਦੇ ਪੈਸੇ ਵੱਲੋਂ ਗਰੀਬ ਹੁੰਦੇ ਆ, ਉਹ ਘਰ ਵਾਲੀ ਬੈਕਗਰਾਉਂਡ ਤੋਂ ਵਧੀਆ ਹੁੰਦੇ ਆ।
ਹੂੰ।
ਮਤਲਬ ਘਰ ਵਾਲੀ ਬੈਕਗਰਾਉਂਡ ਦਾ ਮਤਲਬ ਇਹੀ ਬਈ ਚੱਲ ਘਰੇ ਪਰਿਵਾਰ ਦੀ ਬਣਦੀ ਆ ਹਨਾ, ਸਾਰਾ ਪਰਿਵਾਰ ਇਕੱਠਾ ਰਹਿੰਦਾ, ਕੋਈ ਬਿਮਾਰੀ ਨਹੀਂ ਗੀ ਲੱਗੀ, ਤੇ ਸਾਰਾ ਪਰਿਵਾਰ ਬਈ ਆਪਦੀ ਬਹਿ ਕੇ ਰਲ ਮਿਲ ਕੇ ਗੱਲ ਕਰਦਾ, ਇਹ ਅਮੀਰੀ ਹੁੰਦੀ ਆ।
ਹੂੰ। ਫੇਰ ਤਾਂ ਵਰਿੰਦਰ ਯਾਰ ਆਪਾਂ ਬਹੁਤ ਸੁਖੀ ਆਂਗਾ ਇਹ ਗੱਲਾਂ ਨਾਲੋਂ, ਆਪਣਾ ਘਰ ਬਾਰ ਇਕੱਠਾ ਹੈਗਾ, ਆਪਾਂ ਮਿਹਨਤ ਕਰਦੇ ਹਾਂ ਸਾਰੇ ਜਾਣੇ, ਕਿ ਨਹੀਂ?
ਹਾਂ, ਨਹੀਂ, ਸਹੀ ਗੱਲ, ਆਪਦੀ ਮਿਹਨਤ ਕਰਦੇ ਵਧੀਆ, ਇਹੀ ਅਮੀਰੀ ਸਮਝ ਤੂੰ।
ਹੂੰ।
ਠੀਕ ਆ।